ਪਾਣੀ ਵੱਧ ਗਿਆ, ਧੱਕ ਮਾਰਨ ਲੱਗ ਗਿਆ।
ਹਾਂ, ਝੋਲ ਮਾਰਦਾ।
ਆ ਦੋ ਭਾਵੜ
ਲੈ
ਦੂ ਦੂ ਬੂੰਦ ਬੂੰਦ।
ਕਿਆ ਖਜ਼ਾਨਾ।
ਬਹੁਤ ਆ।
ਸਿਕਿਉਰਿਟੀ ਦੇ ਸਿਕਿਉਰਿਟੀ ਦੇ ਲੱਗੀ ਨਹੀਂ ਪਤਾ।
ਹਾਂ ਬਾਈ, ਉਹਨੇ ਦੇਖ ਕੇ ਲੈ ਕੇ ਜਾਣਾ ਪੈਣਾ। ਤੇ ਹੋ ਜੀ ਬਾਈ, ਪੂਰੀ ਕਹਿੰਦਾ ਵੀ ਉਹ ਇੰਡੀਆ 'ਚ ਕੁਛ ਨਹੀਂ ਬਣਨਾ, ਮੈਂ ਡੌਂਕੀ ਲਾ ਕੇ ਬਾਹਰ ਚੱਲਿਆ। ਪੂਰੀ ਕਿੱਥੇ?
ਡੌਂਕੀ ਲਾ ਲਈ ਹੁਣ ਕੈਨੇਡਾ ਦੀ।
ਕੈਨੇਡਾ ਦੀ ਡੌਂਕੀ
ਆਏ ਤਾਂ ਪਤਾ ਨਹੀਂ ਕਿਹੜਾ ਦੇਸ਼ ਹੋਣਾ ਮੂਹਰੇ।
ਤੁਰ ਪਏ ਬਾਈ, ਆਈ ਨਹੀਂ ਪਤਾ ਕਿਹੜਾ ਦੇਸ਼ ਜਾਣਾ।
ਦੇਸ਼ ਹੈਗਾ ਗਾਹਾਂ ਰੌਤਾ, ਰੌਤਾ ਦੇਸ਼।
ਹਾਂ, ਆ ਦਾਤੀ ਕਾਹਦੇ ਚੱਕੀ ਆ ਨਾਲ?
ਉੱਥੇ ਗਾਹਾਂ ਕੋਈ ਜਗਾਰ ਸਗੂਰ ਮਿਲ ਜਾਂਦਾ, ਜਾਨਵਰ ਮਿਲ ਜਾਂਦਾ ਕੋਈ, ਹੋਰ ਕੀ ਆ, ਬਾਰਾਂ ਤੇਰਾਂ ਸਿੰਘਾ ਮਿਲ ਜਾਂਦਾ ਹੈ।
ਅੱਛਾ, ਥੈਲੇ ਮਾ ਪਾ ਲੈਣੇ ਜਰੇ।
ਕਿਆ ਪਤਾ ਗੋਰੇ ਗਾਹਾਂ ਖੜੇ ਹੋ ਰਫਲਾ ਲਈ, ਉਹਦੀ ਨਹੀਂ ਭਰੋਸਾ।
ਹਾਂ, ਦਾਤੀ ਕਿਹੜੇ ਛਾਂਗਦੇ ਨੇ?
ਦਾਤੀ ਨਾਲ ਮਾ ਮਗਰ ਪਏ ਆ ਨਾ, ਭੱਜ ਲੱਗੇ ਸਿੱਧੇ ਘੱਟ
ਬੱਲੇ ਬੱਲੇ ਬਾਈ, ਲੈਣ ਆਏ ਸੀ ਸਮਾਨ ਉਰੇ ਤੇ ਇੱਕ।
ਲੈ। ਉਹ ਜਿਹੜਾ ਗਾਹਾਂ ਵਿੱਚ ਜਿਹੜਾ ਬਾਰਡਰ 'ਤੇ ਦਰਿਆ ਪੈਂਦਾ, ਉਹ ਆ ਗਿਆ ਮੂਹਰੇ ਉਹਦੇ।
ਹਾਂ, ਬਾਰਡਰ ਆ ਗਏ।
ਪੂਰੀ ਉਹ ਲਾਏ ਹੋਏ।
ਹਾਂ, ਆਹਾ ਤੇ ਹੈਂਦਰ ਵੀ ਜਿਹੜੇ ਤੂੰ ਕਹਿੰਦਾ ਤਾਂ ਪਿੱਛੇ ਜੇ ਇਹ ਆ ਪੁਰਾਣੇ ਜਿਹੜੇ ਸਰੰਦੀਟ ਦੇ ਆ।
ਠੋਕਰ ਆ ਪੁਰਾਣੇ ਆਹ ਤੇ ਕਹਿੰਦੇ ਠੋਕਰ ਲਈ ਇਹਨਾਂ ਨੇ।
ਹਾਂ, ਇਹ ਪਾਣੀ ਦਾ ਵਹਾਅ ਤੇਜ਼ ਕਰਨੇ ਨੂੰ ਹੋਣੀ ਨਾ ਮੇਰੇ ਹਿਸਾਬ ਨਾਲ।
ਘਰਾਂ ਦੇ ਇਹ ਗੱਬੇ ਚੱਲੇ ਬਈ, ਗੱਬੇ ਚੱਲੇ।
ਗੱਬੇ ਸੈਂਟਰ 'ਚ ਜੇ ਹੁਣ ਉਹ ਨਾ ਹੁੰਦੀ, ਇਹਨੇ ਪਰਲੀ ਲਾ ਕੇ ਚੱਕ ਦੇਣੀ, ਭੌਲ ਗਿਆ
ਹੈ ਉਹ। ਹਾਂ ਬਾਈ, ਸਾਈਡਾਂ ਪਤੇ ਘੁਮਾ ਕੇ। ਹਾਂ, ਹੂੰ, ਬਾਕੀ ਬਾਈ ਪਾਂਡੂ ਵੀ ਆ ਭਾਈ।
ਬਾਈ। ਪਾਂਡੂ ਵੀ ਆ,
ਅਸੀਂ ਲੈਣ ਆਏ ਆ ਅੱਕ। ਭੈਣੀ ਵਾਲੀ ਨਦੀ ਜਿਹੜੀ ਆ, ਉੱਥੇ ਹੋ ਜਾਂਦਾ ਬੁਕਿੰਗ ਜ਼ਿਆਦਾ, ਉੱਥੇ ਕੁਝ ਨਹੀਂ ਮਿਲਦਾ ਹੈਗਾ। ਤਾਂ ਭੋਲ ਕੰਨੀ ਆਏ ਆ, ਮਿਲ ਜੂ ਕੁਛ।
ਇੱਧਰ ਵੀ ਲੱਗਦਾ।
ਕੂਰੇ ਵੀ ਕਾਲੇ ਪਿਆ ਪਿਆ,
ਕਾਲੇ ਪੈ ਗਿਆ ਝੂੜ ਬਥੇਰਾ ਖੜਾ ਉਹ ਪਿੱਛੇ ਬਹੁਤ ਆ ਦੇ ਖੜਾ ਆ ਦੇ ਆ ਦੇ ਯਾਰ।
ਝੂਠ ਬਤੇਰਾ ਹੈਗਾ ਹੈਗਾ ਯਾਰ, ਬੜਿਆ ਲੱਭੋ ਫਿਰ ਗਾਂ ਚਲੋ।
ਛੋਟੇ ਛੋਟੇ ਹੀ ਆ।
ਤੈਂ ਹੁਣ ਕੀਲੇ 'ਤੇ ਵਿਛਾਉਣੀ
ਪਹਿਲਾਂ ਯੂਰੀਆ ਜਾਰੀਆ ਦਾ ਥੈਲਾ ਲੈ ਕੇ ਪਾਏ ਜਾਂਦੇ ਦਸ ਦਿਨ।
ਉਹ ਪੂਰੀ ਮੋਟਰਸਾਈਕਲ ਦੇ ਵਿੱਚ ਚਾਬੀ ਛੱਡਿਆ ਮੈਂ, ਪੁੰਨ ਵਾਲੇ ਕੰਮ ਕਰ ਲਿਆ।
ਇਹ ਯਾਰ ਇਹ ਹਿੱਲਿਆ ਪਿਆ ਬਾਈ, ਇਹਦਾ
ਕੁਛ ਨਹੀਂ ਹੁੰਦਾ ਯਾਰ।
ਹਾਂ, ਚਾ ਕੋਈ ਨਹੀਂ, ਗਾਹਾਂ ਬਾਰਡਰ ਪੈਂਦਾ, ਨਦੀ ਤੱਕ ਕਿਹਨੇ ਲੈ ਕੇ ਜਾਣਾ?
ਇਹਦਾ ਇਲਾਜ ਨਹੀਂ ਉਰੇ ਤਾਂ ਕੋਈ ਊਂ ਨਹੀਂ ਆਉਂਦਾ। ਇੱਥੇ ਕਿਆ ਪੂਰੀ ਇੱਥੇ ਕੁਆੜੀ ਵੀ ਨਹੀਂ ਆਉਂਦਾ।
ਉਹ ਇੱਥੇ ਤੁਸੀਂ ਕਿੱਥੇ ਚੱਲੇ? ਇੱਥੇ ਰਸਤਾ ਤਾਂ ਹੈ ਨਹੀਂ ਗਾਹਾਂ,
ਇੱਧਰ ਨੂੰ ਚੱਲ ਪੂਰੀ।
ਆਹ ਦਰਿਆ ਪਾਰ ਕਰਕੇ
ਫੇਰ ਨਹੀਂ ਜਾ
ਉਹ ਦੇਸ਼ ਹੈਗਾ ਦੂਆ ਬਰਮੁੰਡਾ,
ਆ ਦੇਖ ਲੈ ਕਿੱਡਾ ਕਿੱਡਾ ਬਾਲਣ।
ਬਰਮੁੰਡਾ ਦੇਸ਼ ਆ ਉੱਧਰ।
ਜੰਗਲ ਦੇਖ ਜੰਗਲ।
ਬਾਈ। ਸਾਲ ਬਾਰੇ ਨਦੀਆਂ ਦਾ ਦੌਰਾ ਜਿਹਾ ਹੁੰਦਾ, ਉਹ ਵੀ ਅੱਕ ਜ਼ਿਆਦਾ ਹੁੰਦੇ ਜਦ ਉਹ ਨਹੀਂ ਆਉਂਦਾ।
ਇਹਨਾਂ ਇਹਨਾਂ ਮੈਂ ਜਿਹੜੇ ਸਾਲ ਟੁੱਟੀ ਆ ਉਹ ਪਪੂਲਰਾਂ ਉਹ ਚੜਾਇਆ ਹੋਇਆ ਕਾਗਜ਼ ਗੰਦ ਮੰਦ ਇਹਨੂੰ ਉੱਚਾ ਫਸਿਆ ਹੋਇਆ ਤਾ।
ਹਾਂ, ਅੱਛਾ, ਉਹ ਜਿਹੜੇ ਦਰਖਤ ਹੈ।
ਹਾਂ
ਵਾਹ ਜੀ ਯਾਰ, ਮੈਂ ਕਹਿੰਦਾ ਤੋੜ ਲੇਗਾ ਕੋਈ ਆਕਾਰੇ ਸਾਫ਼ ਕਰਿਆ ਪਿਆ ਉਰੇ ਮੂਹਰੇ ਆਪਣੇ।
ਆਹੋ ਬੰਦੇ ਆ
ਆ ਲੈ ਬਾਈ ਬੰਦੇ, ਲੈ ਪੂਰੀ ਆ ਦੇਖ ਲੈ, ਦੋ ਪੇਚ ਲਾ ਕੇ ਫਿਰ ਨੇੜੇ ਨੇੜੇ ਵਾਲੇ।
ਆ ਦੇ ਪੱਤੇ ਹੀ ਪੱਤੇ ਆ ਦੇ ਆਪਣੇ ਆ ਦੇ ਆ ਦੇ ਅਗਲਾ ਕੱਲੇ ਪੱਤੇ ਹੀ ਪੱਤੇ ਲੈ ਕੇ ਗਿਆ।
ਹਾਂ ਬਾਈ, ਤੈਨੂੰ ਮੈਂ ਕਹਿੰਦਾ ਉਰੇ ਉਰੇ ਤਾਂ ਆਪਾਂ ਗਲਤ ਆ ਗਏ। ਲੈ ਉਹਦਾ ਦੋ ਪੇਜ ਕਰ ਗਿਆ ਕੰਮ ਬੰਦਾ।
ਇਧਰ ਮਾਰਨੇਗਾ ਨਾ ਆਪਾਂ ਵੀ ਕਰਦੇ।
ਇਹ ਤਾਂ ਬਾਈ ਜੇ ਸ਼ਾਮ ਤੱਕ ਆਵੇ ਫਿਰ ਮਿਲਦੇ ਹੀ ਨਹੀਂ ਹੈਗੇ।
ਸ਼ਾਮ ਲੱਗਦਾ
ਨਾਲੇ ਬਾਈਪਾਸ ਪਰ ਵੀ ਬਹੁਤ ਖੜੇ ਤੇ ਉਹ ਵੀ ਨਹੀਂ ਮਿਲੇ ਹੈਗੇ ਪੂਰੀ। ਜਿਹੜਾ ਰੋਪੜ ਵਾਲਾ ਇੱਧਰ ਨੂੰ ਬਾਈਪਾਸ ਜਾਂਦਾ ਏ ਸਰਜੀਤ ਲੈਟਰ ਦੇ ਦੂਜੀ ਸਾਈਡ ਨੂੰ। ਹੈਂ ਚੱਲ ਪੂਰੀ ਕਹਿੰਦਾ ਆਪਾਂ ਤਾਂ ਲੱਭੀਏ ਕੋਈ। ਪੂਰੀ ਮੈਂ ਚਾਬੀ ਲਿਆਵਾਂ ਕੱਢ ਕੇ, ਕੁਛ ਨਹੀਂ ਪਤਾ ਹੁੰਦਾ ਮਾੜੇ ਟਾਈਮ ਦਾ ਕਿਤੇ ਤੁਰ ਕੇ ਜਾਣਾ ਪਵੇ।
ਕੱਢ ਲਿਆ।
ਚਾਬੀ ਹੂੰ
ਆ ਦੇਖ ਲੈ, ਆ ਸਾਰੀ ਰੀਤ ਆ, ਇਹ ਪੰਡਤਾਂ ਨੇ ਰੀਤ ਲਾਈ ਦੀ।
ਕਾਹਦੀ?
ਆਪ ਤਾਂ ਪਿੱਪਲ ਫੂਕਦੇ ਰਹੇ ਆ, ਸਾਨੂੰ ਕਿੱਕਰਾਂ ਫੂਕਣ ਲਾਤਾ।
ਹਾਂ
ਆ ਦੇਖ ਲੈ ਹੁਣ ਪੰਡਤਾਂ ਦੀ ਰੀਤ ਲਾਈ ਹੋਈ।
ਪੂਰੀ ਉਹ ਦੇਖ ਉਹ ਲੱਗਿਆ ਵਾ ਬੜਾ।
ਹਾਂ ਹਾਂ, ਇਹ ਜੱਗੇਰਾਂ ਨੂੰ ਕਹਿਣਾ ਪੈਣਾ
ਹਾਂ ਜੱਗੇ ਨੇ ਪੁੱਛਿਆ ਜੀ ਚਾਹੀਦੀ ਅੱਕ ਲਿਆਈਏ।
ਤੇ ਆਪਣੀ ਰੀਤ ਭਾਈ ਆਪਣੇ ਕੋਲੇ ਰੱਖੇਗਾ।
ਬਾਈ ਮੋਟਰਸਾਈਕਲ ਦੀ ਚਾਬੀ ਪਿੱਛੇ ਰਹਿ ਗਈ ਤੀ, ਚਾਬੀ ਕੱਢ ਲਈ ਕਿਉਂਕਿ ਨਦੀ ਦੇ ਵਿੱਚ ਬਹੁਤ ਦੂਰ ਆਏ ਪਏ ਆ। ਕਹਿੰਦਾ ਜਿੰਨਾਂ ਨੂੰ ਜਾਈ ਉੱਥੇ ਹੋਵੇ ਹੀ ਨਾ। ਉਹ ਦੇਖੋ ਬਾਈ ਕਿਵੇਂ ਥੈਲੇ ਲਈ ਫਿਰਦੇ ਆ, ਹਾਏ ਮਾਲ ਲੱਭਣਾ ਪੈਂਦਾ। ਦਲਵੀਰ ਲੱਗਿਆ ਬਈ ਇੱਧਰ ਪੂਰੀ। ਵੈਸੇ ਹੀਲਾ ਜਿਹਾ ਹੋ ਗਿਆ ਬਾਈ ਜੇ ਆਏ ਤੇ ਹਾਜਰੇ ਹਾਜਰੇ ਹੀ ਮਿਲਦੇ ਬਾਈ। ਕੱਲ੍ਹ ਨੂੰ ਬੀਜਣੇ ਜਾਓ ਗਣਗੌਰਾਂ ਬਾਜੇ ਮੇਲਾ ਜਿਹੜਾ ਸਿਸਟਮ ਮਿਲਣਾ ਕੱਲ੍ਹ ਨੂੰ ਨਹੀਂ ਫਿਰ ਮਿਲਣੇ, ਪਰ ਇਹ ਹੀਲਾ ਹੋ ਕੱਲ੍ਹ ਨੂੰ ਨਹੀਂ ਤੇ ਮਿਲਣੇ ਨਾ।
ਇਹ ਸ਼ਾਮ ਨੂੰ ਨਹੀਂ ਮਿਲਣੇ ਕਿ ਨਹੀਂ?
ਹੂੰ ਪੂਰੀ ਕਾ ਤੇਰਾ ਇੰਨਾ ਛੱਡ ਕੇ ਚਲੇ ਗਿਆ ਗਾਹਾਂ।
ਪਤਾ ਨਹੀਂ ਕਿਆ ਚੱਕਰ ਹੈ। ਕਿਆ ਨਹੀਂ।
ਦਲਵੀਰ ਵੀ ਬਾਈ ਦੋ ਤਿੰਨ ਘਰਾਂ ਦੇ ਲੈ ਕੇ ਚੱਲੇ ਲੱਗਦਾ,
ਉਹ ਦੇ ਜਾਣਾ ਆਂਢ ਗੁਆਂਢ ਚ।
ਸਭ ਕੁਝ ਕਰ ਦੇਣੇ। ਪੂਰੀ ਆ ਬਾਈ ਸਭ ਨੂੰ ਕੁਝ ਕਰ ਖਜ਼ਾਨਾ।
ਬਹੁਤ ਆ।
ਸਿਕਿਉਰਿਟੀ ਦੇ ਸਿਕਿਉਰਿਟੀ ਦੇ ਲੱਗੀ ਨਹੀਂ ਪਤਾ।
ਹਾਂ ਬਾਈ ਪੂਰੇ ਦੇਖ ਕੇ ਲੈ ਕੇ ਜਾਣਾ ਪੈਣਾ, ਤੇ ਕੋਲਟੀ ਲੱਗੀ ਵੀ ਨਦੀ ਚ ਬਾਈ, ਮਨਰੇਗਾ ਵਾਲੇ ਲੱਗੇ ਪਏ ਆ।
ਕਹਿੰਦੇ ਜੇ ਤਾਂ ਹਮਾਰਾ
ਕਹਿੰਦੇ ਉਹ ਆਏ ਲਿਆ ਕਿ ਅੱਜ ਆ ਗਏ।
ਮੇਰੇ ਕੋਲ ਕਹਿੰਦੇ ਵੀ ਸਾਨੂੰ ਰਾਖੀ ਰੱਖਿਆ ਪਹਿਲਾਂ ਵੀ ਬਿਠਾ ਕੇ।
ਭਾਈ ਇੱਕ ਦੇਖਿਆ ਪੂਰੀ ਮੈਂ ਦੂਈ ਨਦੀ ਚ ਨਹੀਂ ਹੈਗਾ, ਸਾਰੇ ਹੀ ਕਹਿੰਦੇ ਆ ਚੌਂਥੇ ਵਾਲੀ ਚ ਹਨਾ, ਬਹੁਤ ਘੱਟ ਹੈ।
ਉਧਰ ਨਹੀਂ ਹੈਗਾ, ਉਧਰ ਲਾਂਘਾ ਹੈ, ਇੱਧਰ ਲਾਂਘਾ ਨਹੀਂ ਹੈਗਾ।
ਹੂੰ
ਜਿੱਥੇ ਲਾਂਘਾ ਨਹੀਂ ਹੈਗਾ ਉੱਥੇ
ਕਾਤੇ ਰੌਲੇ ਗੋਲੇ ਚ ਨਹੀਂ ਹੁੰਦੇ।
ਪੂਰੀ ਯਾਰ ਤੂੰ ਦੋ ਘੰਟੇ ਹੋ ਗਏ ਤੈਨੂੰ ਫਿਰ ਤੈਨੂੰ ਤੇਰਾ ਥੈਲਾ ਹੋਣਾ ਵੀ ਨਹੀਂ ਹੋਇਆ ਹੈਗਾ।
ਪੱਤਾ ਛੋਟਾ, ਪੱਤੇ ਛੋਟੇ ਆ।
ਉਹ ਗਾਹਾਂ ਜਾਇਆ
ਰੇਹ ਨੂੰ ਨਹੀਂ ਪਾਇਆ ਪਹਿਲਾਂ
ਰੇ ਨਹੀਂ ਪੈ ਪਿਆ, ਨਦੀ ਚੱਲੀ ਨਹੀਂ ਭਰ ਕੇ। ਉਹ ਦਲਵੀਰ ਨੂੰ ਕਹੇ ਜਾ ਮਿਲਿਆ, ਤੂੰ ਕਹਿੰਦਾ ਪੱਤੇ ਛੋਟੇ ਆ। ਲੈ ਦਲਵੀਰ ਮੇਰੀ ਗੱਲ ਸੁਣ ਲੈ, ਜਾਂ ਪੰਜ ਕੌਲੀਆਂ ਬੀਜੇ ਕਰਦੇ ਸੱਤ ਹੋਣ ਤਾਂ ਕਿਤੇ ਸੱਤਰ ਬੀਜੜੀ ਓਏ।
ਉਹ ਇਹਨਾਂ ਦਾ ਦੁੱਧ ਆਸ ਪਾਸ ਵੀ ਦੇਣੇ ਪੈਂਦੇ ਹੋ ਕਿਆ ਪੂਰੀ ਦੱਸ ਇਹਨੂੰ
ਪੂਰੀ ਦਾ ਕਿਹੜਾ ਪੰਜ ਘਰ ਦੇਣੇ ਪੈਂਦੇ ਆ।
ਤਾਂ ਮੱਥਾ ਲੱਗਦਾ ਇਹਨਾਂ ਨੂੰ।
ਤਾਂ ਲੱਗਦਾ।
ਇਹ ਗੱਲ ਹੈ।
ਇਹ ਤਾਂ ਤੂੰ ਐ ਸ਼ੁਕਰ ਕਰ ਥੱਲੇ ਜੂਰੀ ਵਾਲੇ ਨੇ ਫੀਡ ਵਾਲੇ ਜਾਣਗੇ।
ਇਹ ਤਾਂ ਫਿਰ ਅਸੀਂ ਅੱਜ ਅਸੀਂ ਐਂ ਕਹਿਣ ਲੱਗ ਗਏ ਵੀ ਪੰਜ ਘਰਾਂ ਨੂੰ ਦੇਣਾ ਪੈਂਦਾ ਵੀ ਤਾਂ ਲੱਗਦਾ ਏ।
ਹਾਂ ਹਾਂ
ਇਹ ਗਾਹਾਂ ਗਾਹਾਂ ਪੂਰੀ ਇੱਕ ਨਹੀਂ ਚੱਲ ਪੈਣਾ ਕੰਮ ਫਿਰ।
ਇਹ ਆਪ- ਆਪਣਾ ਨਹੀਂ ਚੱਲਣਾ, ਜਿਹੜਾ ਪੰਡਤ ਟਿੱਕਾ ਲਾ ਕੇ ਬਹਿ ਗਿਆ ਉਹਦਾ ਚੱਲਣਾ।
ਹਾਂ, ਪੂਰੀ ਗੱਲ ਤਾਂ ਸੁਣ ਲੈ, ਆਪਾਂ ਫੀਡ ਵਾਲਾ ਥੈਲਾ ਨਹੀਂ ਲਿਆਏ ਨਾ, ਛੋਟਾ ਏ।
ਹਾਂ, ਜਿਹੜਾ ਪੰਡਤ ਟਿੱਕਾ ਲਾ ਕੇ ਬਹਿ ਗਿਆ ਬਸ ਉਹਦਾ ਚੱਲਣਾ।
ਹੂੰ
ਇਹ ਰੀਤ ਉਹਨਾਂ ਨੇ ਤੋਰੀ ਤੇ ਆਪਾਂ ਚੱਲ ਪਏ।
ਉਹ ਮੈਂ ਕਹਿੰਦਾ ਜੇ ਆਪਾਂ ਉੱਥੇ ਹੀ ਮੋਟਰਸਾਈਕਲ ਖੜਾ ਕੇ ਆਂਦੇ ਤਾਂ ਵੀ ਲੋਟ ਤਾਂ।
ਇਹ ਫੋਟੋ ਹੀ ਇਹੋ ਜਿਹੀ ਲੱਗੀ ਵੀ ਮੈਂ ਭਰਦਾ ਹੀ ਨਹੀਂ ਦਿਲ।
ਹਾਂ, ਪੂਰੀ ਕਿੰਨੀ ਫੋਟੋ ਲੱਗ ਗਈ
ਇੱਧਰ ਤਾਂ
ਹੈਗਾ ਹੈ ਨਹੀਂ, ਹੈ ਨਹੀਂ, ਪੁਰਾਣਾ ਥੈਲਾ ਇਹ, ਮਾਡਲ ਪੁਰਾਣਾ ਹੈ।
ਹੈ ਨਹੀਂ, ਇਹ ਪੁਰਾਣਾ,
ਫੇਰ ਠੀਕ ਆ।
ਇਹ ਪੁਰਾਣਾ ਜੇ ਕਿਤੇ ਨਵਾਂ ਹੁੰਦਾ ਫਿਰ।
ਡਰਾ ਗਿਆ ਬਾਈ, ਜਿਹੜਾ ਮੋਟਰਸਾਈਕਲ ਕੱਢਿਆ ਨਾ ਉਰੇ ਨੂੰ, ਆ ਸਲਾਂਸਰ ਪੂਰਾ ਡੁੱਬ ਗਿਆ ਦਾ ਵਿੱਚ, ਰੇਲੇ ਜੇ ਕਿਲੇ ਕੱਢਿਆ ਏ, ਉਹ ਉਹਦੇ ਗੋਡਿਆਂ ਤੱਕ ਪਾਣੀ ਆ ਗਿਆ। ਮਾਰਦਾ ਝੋਲ,
ਪਾਣੀ ਵੱਧ ਗਿਆ, ਧੱਕ ਮਾਰ ਲੱਗ ਗਿਆ।
ਹਾਂ ਝੋਲ ਮਾਰਦਾ
ਆ ਗਿਆ ਭਾਵੜ
ਲੈ
ਦੋ ਦੋ ਬੂੰਦ ਬੂੰਦ।
ਬਾਈ। ਜ਼ਿਲ੍ਹੇ ਭੌਲ ਅੱਕ ਲੈਣ ਆਉਣਾ, ਬਾਰਡਰ ਪੈਂਦਾ ਰਸਤੇ 'ਚ ਆਪਣਾ, ਦੇਖ ਕੇ ਅੱਕ ਬਹੁਤ ਹੈ ਬਾਈ, ਇੱਕ ਬਾਰਡਰ ਰਸਤੇ 'ਚ।
ਅੱਕ ਬਹੁਤ ਆ ਬਸ ਆਹ ਬਾਰਡਰ ਪਾਰ ਕਰਕੇ ਇੱਧਰ ਨੂੰ ਅੱਕੇ ਅੱਕ
ਹੂੰ
ਇਹ ਕਰਨਾ ਵੀ ਚਾਹੀਦਾ ਮਤਲਬ ਆਏ ਵੀ ਇਹ ਪੈਰ ਧੋ ਕੇ ਅੱਕ ਵੱਢਣਾ ਚਾਹੀਦਾ,
ਮਾੜਾ ਮੋਟੇ ਪੈਰ ਹਾਂ ਜਾਣ ਲੱਗੇ ਫੇਰ ਧੋ ਕੇ ਘਰ ਨੂੰ ਲੈ ਜਾਓ।
ਇਹ ਫਿਰ ਲੱਗਦੀ ਨਹੀਂ ਸੇਫ ਹੈ ਕਹਿੰਦਾ।
ਹੂੰ ਚਲੋ ਭਾਈ। ਲਓ ਜੀ ਬਾਈ, ਸਵੇਰ ਦਾ ਟਾਈਮ ਹੈ ਤੇ ਪਿੰਡ ਵਾਲੀ ਮੋਟਰ ਪਰ ਆਏ ਆ ਤੇ ਪਹਿਲਾਂ ਬਾਈ ਜਾ ਕੇ ਅੱਕ ਲੈ ਕੇ ਆਏ ਆ। ਤੁਹਾਨੂੰ ਪਤਾ ਹੈ ਵੀ ਅੱਕ ਵੀ ਜ਼ਰੂਰੀ ਹੁੰਦੇ ਬਾਈ, ਜੇ ਟਾਈਮ ਗਿਆ ਮਿਲ ਜਾਵੇ ਮਿਲ ਜਾਵੇ, ਫਿਰ ਮਿਲਦੇ ਹੈ ਨਹੀਂ। ਉਹ ਵੀ ਲਿਆ ਕੇ ਰੱਖ ਤੇ ਘਰ ਬਾਈ। ਤੇ ਜੌਂ ਬੀਜ ਹੋਣੇ ਆ ਬਾਈ, ਤੁਹਾਨੂੰ ਪਤਾ ਹੁਣ ਜਿਹੜੇ ਰਿਵਾਜ ਚੱਲਦੇ ਆ। ਤੇ ਮੌਸਮ ਬਾਈ ਬਹੁਤ ਵਧੀਆ, ਅੱਜ ਸਵੇਰ ਤੋਂ ਹੀ ਧੁੱਪ ਹੈ ਤੇ ਬਾਈ ਉਸ ਲੱਗ ਗਈ ਪੈਣ, ਕਰੋ ਚੈੱਕ। ਬਾਕੀ ਹੁਣ ਧਾਨ ਵੀ ਬਾਈ ਪੱਕਦੇ ਜਾਂਦੇ ਆ ਤਕਰੀਬਨ, ਜਿੰਨੀ ਕੁ ਡੋਡੀ ਡੁੱਡੀ ਜੀ ਪੈਣੀ ਤੇ ਉਨੀ ਕੁ ਪੈ ਲਈ। ਕਰਤੇ ਦੋ ਰੰਗੇ ਜੇ ਧਾਨ ਬਾਈ, ਦੇਖੋ ਕਿੱਥੇ ਐਨ ਸਾਫ਼ ਦਿਖਣੇ ਤੇ ਇਹ ਹੁਣ ਦੋ ਰੰਗੇ ਜੇ ਦਿਖਦੇ ਆ, ਕਾਲੇ ਕਾਲੇ ਜੇ ਵਿੱਚ ਜਿਹੜੇ ਡੋਡੀ ਬਾਈ ਉਹ ਮਤਲਬ ਐਨ ਪਹਿਲਾਂ ਪੀਲੀ ਹੁੰਦੀ ਆ, ਹੌਲੀ ਹੌਲੀ ਹੋ ਕੇ ਕਾਲੀ ਹੋ ਲਈ ਉਹ ਪੂਰੀ। ਨਮੀ ਤਾਂ ਹੁਣ ਕਿਆ ਪੈਣੀ ਤਕਰੀਬਨ ਬਾਈ, ਆ ਧਾਨੇ ਪੱਕ ਗਏ। ਜਿਹੜਾ ਦਾਣਾ ਬਾਈ ਦੁੱਧ ਜੇ ਮਾ ਹੁੰਦਾ ਉਹ ਦਾਣਾ ਫਟੀ ਜਾਂਦਾ ਏ, ਜਿਹੜਾ ਗੱਦਰ ਹੋ ਗਿਆ ਉਹ ਨਹੀਂ ਪੜਦਾ ਫਟਦਾ ਫਿਰ। ਤੇ ਬਾਕੀ ਬਾਈ ਸਪਰੇਆਂ ਸਪਰੂਆਂ ਵੀ ਪੂਰੀਆਂ ਕਰਤੀਆਂ ਦੀਆਂ, ਦੋ ਸਪਰੇਆਂ ਕਰਤੀਆਂ ਦੀਆਂ। ਬਾਕੀ ਆਪਣੇ ਵੱਲ ਤੇ ਤਾਂ ਬਾਈ ਪੂਰਾ ਜ਼ੋਰ ਮਾਰਿਆ। ਬਾਕੀ ਜਿਹੜਾ ਹੁਣ ਜਿੰਨੀ ਕੁ ਪੈਣੀ ਤੇ ਉਹ ਪੈ ਲਈ। ਬਾਕੀ ਬਾਈ ਗੱਲ ਇੱਕ ਪੱਥਰੀ ਹਿੱਲ ਗਈ ਦੀ ਬਾਈ, ਉਹਨੇ ਬੱਸ ਕਰਾਤੀ, ਢੂਹੀ ਦਰਦ ਕਰੀ ਗਈ ਤੇ ਪਿਸ਼ਾਬ ਵੀ ਬਾਈ ਲੱਗ ਕੇ ਆਉਂਦਾ ਤਾ ਉਹ ਤੇ ਬਾਰਵਾਂ। ਫਿਰ ਇੱਕ ਆਪਣੇ ਵੀਰ ਨੇ ਸਲਾਹ ਦਿੱਤੀ, ਵੀਰ ਕਹਿੰਦਾ ਬਾਈ ਆਪਾਂ ਪੀਂਦੇ ਨਹੀਂ ਹੈਗੇ ਤੇ ਖਾਰਾ ਵੀ ਨਹੀਂ ਪੀ ਹੁੰਦਾ, ਕਹਿੰਦਾ ਸਪਰਾਈਟ ਪੀ। ਫਿਰ ਰਾਤ ਬਾਈ ਸਪਰਾਈਟ ਦੀ ਬੋਤਲ ਪੀਤੀ ਫਿਰ ਇੱਕ ਦੋ ਲੀਟਰ ਵਾਲੀ।
ਤੇ ਬਾਰ੍ਹਵਾਂ ਦੋ ਘੰਟੇ ਬਾਅਦ ਪਿਸ਼ਾਬ ਆਇਆ ਪ੍ਰੈਸ਼ਰ ਕੇ ਬਾਈ, ਨਿਕਲ ਗਈ ਬਾਹਰ ਬਾਬੇ ਦੀ ਕਿਰਪਾ ਗਿਲ। ਕੱਲੇ ਦਰਦ ਜਿਹਾ ਉੱਠਿਆ ਤਾਂ ਵੀ ਸਪਰਾਈਟ ਦੀ ਬੋਤਲ ਦੋ ਲੀਟਰ ਵਾਲੀ ਪੀਤੀ ਉਹਨੇ, ਇਲਾਜ ਕਰਤਾ ਬਾਈ ਤੇ ਬਾਥਰੂਮ ਨਾਲ ਹੀ ਨਿਕਲ ਗਈ, ਫਾਇਦਾ ਹੋ ਗਿਆ ਬਾਈ। ਵੀ ਇਹਦਾ ਆਹੀ ਹੱਲ ਹੈ ਬਾਈ, ਜੇ ਪੱਥਰੀ ਹੈ ਤਾਂ ਵੱਧ ਤੇ ਵੱਧ ਪਾਣੀ ਪੀਣਾ ਪੈਂਦਾ ਏ, ਜੇ ਵਾਸ਼ਰੂਮ ਹੈ ਤਾਂ ਬਾਈ ਉਹ ਪ੍ਰੈਸ਼ਰ ਕੇ ਕਰਨਾ ਪੈਂਦਾ, ਫਿਰ ਨਿਕਲ ਜਾਂਦੀ ਹੈ। ਕੱਲ੍ਹ ਤਕਲੀਫ ਤੀ ਜਦੋਂ ਬਾਈ ਨਿਕਲ ਗਈ, ਉਹਤੇ ਬਾਅਦ ਮੈਂ ਸੈੱਟ ਹੈ, ਫਿਰ ਉਹ ਜੀ ਹੋ ਗਏ, ਹੋ ਗਈ ਕਿਰਪਾ ਬਾਈ। ਬਾਕੀ ਬਾਈ ਵਿਊ ਚੈੱਕ ਕਰੋ, ਹੁਣ ਤਾਂ ਦਿਨ ਵਧੀਆ ਲੱਗਣੇ ਚਾਹੀਦੇ ਆ ਬਈ, ਕਿਉਂਕਿ ਧਾਨਾਂ ਵਾਸਤੇ ਤਕਰੀਬਨ ਹੁਣ ਤਾਂ ਸਿਰੇ ਜੇ ਪਰੇ ਕੰਮ ਆ ਬਾਈ ਤਕਰੀਬਨ। ਵਿੱਚ ਵਿੱਚ ਇਦਾਂ ਦੇ ਧਾਨ ਆ ਬਾਈ ਜਿਹੜੇ ਤਿਆਰੀ ਆ ਬਸ, ਉਹ ਵੱਢ ਹੋਣੇ ਵਾਲੇ ਆ। ਜਿਹੜੇ ਛੱਬੀ ਗਏ ਤੇ ਜਿਕਮ ਪ੍ਰਧਾਨ ਬਾਈ ਵਾਲਾ ਉਹ ਆ ਗਏ। ਬਾਕੀ ਪਹਿਲੀ ਤਰੀਕ ਤੇ ਚੱਲ ਪੈਣੀ ਬਾਈ ਵਢਾਈ, ਪਹਿਲੀ ਤੇ ਲੈ ਕੇ ਚਾਰ ਪੰਜ ਤਰੀਕ ਤੱਕ, ਸ਼ਾਇਦ ਆਪਣੇ ਵੀ ਪੰਜ ਤੱਕ ਆ ਜਾਵੇ ਵੀ ਵਢਾਈਆਂ ਚੱਲ ਪੈਣੀਆਂ ਹੁਣ ਤਕਰੀਬਨ। ਹਾਲੇ ਤਾਂ ਬਾਈ ਬਾਸਮਤੀ ਵੱਢ ਹੋਈਆਂ ਏ, ਵੀ ਹੋਰ ਨਹੀਂ ਵੱਢ ਹੋਈ, ਚੱਲਣੀ ਆ ਹਾਲੇ ਖੁੱਲ੍ਹ ਕੇ ਵਢਾਈ ਜਿਹੜੀ ਚੱਲਣੀ ਆ। ਲਓ ਮੌਸਮ ਬਹੁਤ ਵਧੀਆ ਬਾਈ, ਦੇਖੋ ਅੱਜ ਐਨ ਧੁੱਪ ਜਿਹੇ ਵਾਲਾ, ਇਹੋ ਦਿਨ ਲੱਗਣੇ ਚਾਹੀਦੇ ਆ। ਬਾਕੀ ਬਾਈ ਅਮਰੂਦਾਂ ਦਾ ਵੀ ਖਾਤਮਾ ਹੋ ਗਿਆ, ਇਹਨਾਂ ਦਾ ਵੀ ਕੰਮ ਨਿਬੜ ਗਿਆ। ਆਹੀ ਬੂਟਾ ਵਧੀਆ ਤੇ ਇਹਨੂੰ ਅਮਰੂਦ ਬਾਈ ਜ਼ਿਆਦਾ ਵਧੀਆ ਲੱਗਦੇ ਤੇ ਪਰਲੇ ਦੇ ਤਾਂ ਦਾਗੀ ਜੇ ਤੇ ਉਹ ਨਹੀਂ ਤੇ ਵਧੀਆ ਹੁੰਦੇ। ਹੋ ਗਿਆ ਵਿਹਲਾ ਇਹ ਵੀ ਬਾਈ ਤਕਰੀਬਨ, ਪੂਰਾ ਕੰਮ ਸਾਰਿਆ ਇਹਨੇ, ਫੁੱਲ ਫਲ ਲੱਗਿਆ ਵਾ ਤਾਂ ਬਾਈ ਇਹਨੂੰ ਵੀ ਫੁੱਲ ਜਿੰਨਾ ਕਿ ਇਹਦੋਂ ਐਨ ਟੌਪ ਦਾ ਵੀ ਕੀੜਾ ਕੂੜਾ ਨਹੀਂ ਤਾਂ ਬਾਈ, ਜਿੰਨੇ ਵੀ ਇਹਦੇ ਅਮਰੂਦ ਤੇ ਐਨ ਟੌਪ ਦੇ ਤੇ।